Hello viewers, once again welcome to all. ਮੈਂ ਤੁਹਾਡੇ ਸਭ ਦਾ ਆਪਣੇ ਚੈਨਲ FreeTechHub ਤੇ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਫੇਸਬੁੱਕ Account ਦੇ ਬਾਰੇ। ਅਸੀਂ ਫੇਸਬੁੱਕ Account ਦੇ ਵਿੱਚ ਫੇਸਬੁੱਕ ਦਾ Account ਕਿਵੇਂ ਕ੍ਰੀਏਟ ਕਰ ਸਕਦੇ ਹਾਂ, ਉਹਦੇ ਬਾਰੇ ਅੱਜ ਮੈਂ ਤੁਹਾਨੂੰ ਸਟੈਪ ਬਾय ਸਟੈਪ ਦੱਸੂੰਗਾ, ਕਿਉਂਕਿ ਜਿੰਨੇ ਵੀ ਨਵੇਂ ਫੇਸਬੁੱਕ ਯੂਜ਼ਰਸ ਆ, ਉਹਨਾਂ ਨੂੰ ਨਹੀਂ ਆਪਣਾ Account create ਕਰਨਾ ਆਉਂਦਾ ਤੇ ਫੇਸਬੁੱਕ Account ਦੇ ਲਈ ਤੁਹਾਡਾ Gmail Account ਹੋਣਾ ਬਹੁਤ ਜ਼ਰੂਰੀ ਆ, ਜਾਂ ਤੁਸੀਂ ਆਪਣੇ ਮੋਬਾਈਲ ਨੰਬਰ ਨਾਲ ਵੀ ਕਰ ਸਕਦੇ ਹੋ। Gmail Account ਜਿਵੇਂ ਕਿ ਪਿਛਲੀ ਵੀਡੀਓ 'ਚ ਡਿਸਕਸ਼ਨ ਕੀਤੀ ਸੀ ਕਿਵੇਂ ਕ੍ਰੀਏਟ ਕਰਨਾ, ਅੱਜ ਆਪਾਂ ਨੈਕਸਟ ਸਟੈਪ ਸਿੱਖਾਂਗੇ ਕਿ ਅਸੀਂ ਫੇਸਬੁੱਕ ਤੇ ਕਿਵੇਂ Account create ਕਰ ਸਕਦੇ ਹਾਂ ਆਪਣਾ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਨਵੀਂ ਨਵੀਂ ਅਪਡੇਟਸ ਮਿਲਦੀ ਰਹਿਣ। ਸਭ ਤੋਂ ਪਹਿਲਾਂ ਅਸੀਂ Google open ਕਰਾਂਗੇ ਤੇ ਉੱਪਰ ਅਸੀਂ ਟਾਈਪ ਕਰਾਂਗੇ Create Facebook Account ਅਤੇ ਸਾਈਨ ਅਪ ਫॉर Facebook ਤੇ ਕਲਿੱਕ ਕਰਾਂਗੇ ਵੈਰੀ ਫਸਟ ਲਿੰਕ ਦੇ ਉੱਪਰ। ਇਸ ਤੋਂ ਬਾਅਦ ਅਸੀਂ first name, last name mention ਕਰਾਂਗੇ। ਫਸਟ ਨੇਮ ਐਜ਼ ਅਕੋਰਡਿੰਗ ਤੁਸੀਂ Gmail Account ਜਿਵੇਂ ਆਪਾਂ ਕੀਤਾ ਸੀ ਕ੍ਰੀਏਟ। ਇਸ ਤੋਂ ਬਾਅਦ ਮੋਬਾਈਲ ਨੰਬਰ ਜਾਂ ਈਮੇਲ ਐਡਰੈਸ, ਅਸੀਂ ਈਮੇਲ ਐਡਰੈਸ ਮੈਂਸ਼ਨ ਕਰਾਂਗੇ ਆਪਣਾ ਜੋ ਅਸੀਂ ਇੱਥੇ ਰੱਖਿਆ ਸੀ ਜਾਂ ਬਣਾਇਆ ਸੀ, ਇਹਨੂੰ ਕਾਪੀ ਕਰਾਂਗੇ ਤੇ ਐਜ਼ it is paste ਕਰਾਂਗੇ। ਇਸ ਤੋਂ ਬਾਅਦ ਫਿਰ ਅਸੀਂ ਈਮੇਲ ਐਡਰੈਸ ਐਂਟਰ ਕਰਾਂਗੇ। ਸਾਡਾ ਪਾਸਵਰਡ ਜੋ ਅਸੀਂ ਰੱਖਣਾ ਚਾਹੁੰਦੇ ਆ, ਸੇਮ ਉਸੇ ਤਰ੍ਹਾਂ ਹੀ ਫਸਟ ਲੈਟਰ ਤੁਸੀਂ ਕੈਪੀਟਲ ਰੱਖਣਾ ਅਤੇ ਬਾਕੀ ਦੇ ਜਿਹੜੇ ਵਰਡਸ ਆ ਉਹਨਾਂ ਵਿੱਚ ਇੱਕ ਅਲਫਾਬੈਟ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਤਰ੍ਹਾਂ ਪਾਸਵਰਡ ਸਟਰੋਂਗ ਬਣ ਜਾਂਦਾ ਅਤੇ ਪਾਸਵਰਡ ਹੈਕ ਨਹੀਂ ਹੁੰਦਾ ਤੁਹਾਡਾ। ਇਸ ਤੋਂ ਬਾਅਦ ਡੇਟ ਆਫ ਬਰਥ ਤੁਸੀਂ ਅਕੋਰਡਿੰਗ ਟੂ ਏਜ ਰੱਖ ਸਕਦੇ ਹੋ ਆਪਣੀ। ਮੇਲ ਫੀਮੇਲ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਸਾਈਨ ਅਪ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਇਹ ਕੋਡ ਤੁਹਾਡੀ Gmail I D ਤੇ ਜਾਊਗਾ ਦੋਸਤੋ, ਉਹ ਅਸੀਂ ਇੱਥੇ ਆ ਗਿਆ, ਉਹ ਅਸੀਂ ਕੋਡ ਅਸੀਂ ਐਂਟਰ ਕਰਾਂਗੇ F B five eight seven zero four five eight seven zero four five eight seven zero four। ਇਸ ਤੋਂ ਬਾਅਦ ਕੰਟੀਨਿਊ ਤੇ ਕਲਿੱਕ ਕਰਾਂਗੇ। ਤੁਹਾਡਾ ਅਕਾਊਂਟ ਕ੍ਰੀਏਟ ਹੋ ਚੁੱਕਿਆ। ਠੀਕ ਹੈ ਦੋਸਤੋ, ਇਦਾਂ ਤੁਹਾਡੀ ਫੇਸਬੁੱਕ ਓਪਨ ਹੋ ਜਾਵੇਗੀ। ਹੁਣ ਅਸੀਂ ਆਪਣੇ ਇੱਥੇ ਫਰੈਂਡਸ ਨੂੰ ਲੱਭਣਾ, ਆਪਣੀ ਪ੍ਰੋਫਾਈਲ ਪਿਕ ਲਗਾਉਣੀ ਆ, ਉਸ ਡਿਟੇਲਸ ਤੁਸੀਂ ਇੱਥੇ ਐਡ ਆਪਣੀ ਪਿਕਚਰ ਕਰ ਸਕਦੇ ਹੋ, ਆਪਣੀ ਫੋਟੋ ਲਗਾ ਸਕਦੇ ਹੋ। ਫਰੈਂਡਸ ਨੂੰ ਲੱਭਣਾ ਤਾਂ ਫਾਈਂਡ ਫਰੈਂਡਸ ਤੇ ਕਲਿੱਕ ਕਲਿੱਕ ਕਰਕੇ ਤੁਸੀਂ ਆਪਣੇ ਫਰੈਂਡਸ ਨੂੰ ਲੱਭ ਸਕਦੇ ਹੋ ਬਾਏ ਨੇਮ, ਬਾਏ ਸਰਚ, ਜਿੱਦਾਂ ਵੀ ਕੁਝ ਫਰੈਂਡਸ ਹੁੰਦੇ ਨੇ ਆਪਣੇ ਜਿਨ੍ਹਾਂ ਨਾਲ ਅਸੀਂ ਕਨੈਕਟ ਹੋਣਾ ਚਾਹੁੰਦੇ ਆ। ਸਟੋਰੀਜ਼ ਆਪਣੀ ਤੁਸੀਂ ਇੱਥੇ ਪਾ ਸਕਦੇ ਹੋ।
ਪਾਸਵਰਡ ਤੁਸੀਂ ਇੱਥੇ ਸੇਵ ਕਰਨਾ ਚਾਹੁੰਦੇ ਤਾਂ ਓਕੇ ਕਰ ਦਿਓ, ਅਦਰਵਾਈਜ਼ ਨਹੀਂ ਸੇਵ ਕਰਨਾ ਤਾਂ ਨਾਟ ਨਾਓ ਕਰ ਦਿਓ। ਇਸੇ ਤਰ੍ਹਾਂ ਤੁਹਾਡਾ ਮੈਸੇਂਜਰ ਵੀ ਇੱਥੇ ਓਪਨ ਹੋ ਜਾਵੇਗਾ, ਜਿੱਥੋਂ ਅਸੀਂ ਮੈਸੇਜ ਕਰਨੇ ਆ। ਇਹ ਮੈਸੇਂਜਰ ਵਾਲੀ ਆਪਸ਼ਨ ਆ। ਇੱਥੋਂ ਅਸੀਂ ਆਪਣੇ ਫਰੈਂਡਸ ਨੂੰ ਮੈਸੇਜ ਕਰ ਸਕਦੇ ਹਾਂ, ਵੀਡੀਓ ਕਾਲ ਵੀ ਕਰ ਸਕਦੇ ਹਾਂ, ਆਡੀਓ ਕਾਲ ਵੀ ਕਰ ਸਕਦੇ ਹਾਂ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ ਫੇਸਬੁੱਕ ਆਈਡੀ ਕ੍ਰੀਏਟ ਕਰਨ ਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਕੁਐਰੀ ਤਾਂ ਮੈਨੂੰ ਕਮੈਂਟ ਬਾਕਸ 'ਚ ਕਰ ਸਕਦਾ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.